ਸ਼ੇਰਪੁਰ ਸੱਦੇ ਵਾਲੇ ਭਰਾਵਾਂ ਦੀ, ਆਓ ਅੰਗਰੇਜ਼ ਹੋਰਾਂ ਦੀ ਟੀਮ ਹੈ। ਆਹ ਮੁੰਡੇ ਦਾ ਮਹਿਤਪੁਰ ਦਾ ਇਲਾਕਾ ਹੈ ਤੇ ਸੌਰਵ ਨਾਮ ਹੈ, ਸ਼ਾਹਪੁਰ ਪਿੰਡ ਹੈ, ਜਿਹਨੇ ਵਧੀਆ ਕਬੱਡੀ ਪਾਤੀ ਹੈ ਟਿੱਬੇ ਵਾਲਾ ਸੋਢੀ ਗੱਲ। ਜ਼ਿੰਦਗੀ ਦੇ ਇੱਥੇ ਟੈਨਸ਼ਨ ਲੈ ਲੈ, ਵੱਡੇ ਵੱਡੇ ਰਾਜੇ ਤੁਰ ਗਏ ਨੇ। ਆਹ ਖੇਡ ਮੈਦਾਨ ਵਿੱਚ ਕਹਿੰਦੇ ਭਿੰਦਾ ਕਬੱਡੀ ਪਾਉਣ ਦੇ ਵਾਸਤੇ। ਹੁਣ ਦੇਖ ਲਓ ਜੀ, ਖੇਡ ਮੈਦਾਨ 'ਚ ਚਾਰ ਨੇ। ਹੁਣ ਕਾਲੇ ਸਿੰਗਾਂ ਵਾਲਾ, ਕਾਲੇ ਸਿੰਗਾਂ ਵਾਲਾ,
ਸਰਹਾਲੀ ਵਾਲਾ, ਉਰਲੇ ਪਾਸੇ ਤੋਂ ਭਾਊ, ਉਹ ਜਾਫੀ ਚਾਰੇ ਦੌੜਦੇ ਆ, ਨਾਲ ਲੱਖਾ ਸਾਹੂਪੁਰੀਆ ਆ। ਹਰਮਨ ਸਰਹਾਲੀ ਵਾਲਾ ਆ, ਮੁੰਡੇ ਦੇ ਮਾਝੇ 'ਚ ਮਾਲਵੇ 'ਚ ਦੁਆਬੇ ਚਰਚੇ ਆ।
ਔਰ ਉਧਰ ਮਾਰ ਫਰੀ ਥੋੜੇ ਪਿੱਛੇ ਕਰ ਦਈਏ। ਆਹ ਕਬੱਡੀ ਖੇਡ ਮੈਦਾਨ ਦੇ ਉੱਤੇ ਟੀਮਾਂ ਕਹਿੰਦੇ ਕੁਹਾੜੇ ਵਾਲਾ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦਾ। ਹੁਣ ਦੇਖਾਂਗੇ ਜੱਫਾ ਲੱਗੂ ਕਲਗੀਆਂ ਵਾਲਾ ਲਿਖਾ ਜਿੱਥੋਂ ਦਾ ਸ਼ਾਦੀ ਮਲੂਕ ਮੁਖਤਿਆਰ ਕਾਕਾ, ਜਿਹੜੇ ਵਿਦੇਸ਼ਾਂ 'ਚ ਖੇਡ ਰਿਹਾ ਹੈ, ਇਹ ਸ਼ਕਰਪੁਰੀ ਦੇ ਕਾਕੇ ਦਾ ਵੀਰ ਹੈ ਤੇ ਆਹ ਮੁੰਡਾ ਇਸ ਸਾਲ ਓਪਨ ਦੇ ਕਹਿੰਦੇ ਕਹਾਉਂਦੇ ਇਹਨਾਂ ਨੂੰ ਜੱਫੇ ਲਾ ਰਿਹਾ ਹੈ।
ਵੱਧ ਚੁੱਕਾ ਮੇਰੇ ਮਿੱਤਰੋ, ਚਾਰ ਜਾਫੀ ਆ, ਚਾਰੇ ਟੌਪ ਦੇ, ਇੱਕ ਪਾਸੇ ਰਫੀਕ ਆ, ਪਰ ਆਹ ਮੁੰਡਾ ਕਹਿੰਦੇ ਯਾਰ ਬੱਲੇ ਬੱਲੇ ਕਰਵਾ ਕੇ ਆਇਆ ਤੇ ਐ ਨਾ ਕਹਿੰਦੇ ਕੋਈ ਸਾਹਮਣੇ ਤਗੜਾ ਜੱਫਾ ਲਾ ਗਿਆ। ਜਾਂ ਅਗਲੀ ਕਬੱਡੀ ਪਾਉਣ ਵਾਸਤੇ ਖੀਰਾ।
ਕੱਲੇ ਕੱਲੇ ਖਿਡਾਰੀ ਦਾ ਵੇਰਵਾ ਸਾਂਝਾ ਕੀਤਾ ਜਾਵੇਗਾ। ਟਿੱਬੇ ਵਾਲਾ ਕਬੱਡੀ।
ਵੱਧ ਚੁੱਕਾ ਮੇਰੇ ਮਿੱਤਰੋ, ਚਾਰ ਜਾਫੀ ਆ, ਚਾਰੇ ਟੌਪ ਦੇ, ਇੱਕ ਪਾਸੇ ਰਫੀਕ ਆ, ਪਰ ਆਹ ਮੁੰਡਾ ਕਹਿੰਦੇ ਯਾਰ ਬੱਲੇ ਬੱਲੇ ਕਰਵਾ ਕੇ ਆਇਆ ਤੇ ਐ ਨਾ ਕਹਿੰਦੇ ਕੋਈ ਸਾਹਮਣੇ ਤਗੜਾ ਜੱਫਾ ਲਾ ਗਿਆ। ਜਾਂ ਅਗਲੀ ਕਬੱਡੀ ਪਾਉਣ ਵਾਸਤੇ ਖੀਰਾ। ਅੱਗੇ ਦੀ ਕਬੱਡੀ ਪੈ ਗਈ ਆ। ਸਰਪੰਚ ਸਾਹਿਬ ਆਏ ਆ, ਕਹਿੰਦੇ ਵੀ 100 ਰੁਪਈਆ ਆ ਹਰਮਨ ਵਾਸਤੇ ਸਾਡੇ ਵੱਲੋਂ ਆ। ਬਹੁਤ ਵੱਡਾ ਧੰਨਵਾਦ ਆ। ਨਾਲ ਸਾਡੇ ਸਤਿਕਾਰਯੋਗ ਆ ਬਲਵੀਰ।
ਪਿੰਡ ਫਤੋਵਾਲ ਜੀ।
ਤੁਹਾਡਾ ਕੀ ਨਾਮ ਆ?
ਗੁਰਜਿੰਦਰ ਸਿੰਘ ਜੀ।
ਭਾਈ, ਇਹ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਪਿੰਡ ਫਤੋਵਾਲ ਆ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ kapurthala ਜੀ।
ਕਿੰਨਾ ਟਾਈਮ ਹੋ ਗਿਆ ਭਾਈ ਛਿੰਝ ਮੇਲਾ ਚੱਲ ਰਿਹਾ?
ਇਹ 16ਵਾਂ ਛਿੰਝ ਮੇਲਾ ਜੀ।
ਸਾਲਾਨਾ ਮੇਲਾ।
ਇਹ ਸਾਲਾਨਾ ਮੇਲਾ ਤੇ ਟੂਰਨਾਮੈਂਟ ਹੁੰਦਾ ਜੀ।
ਕਿੰਨਵਾਂ ਮੇਲਾ ਹੈ?
16ਵਾਂ।
ਅੱਜ ਦੇ ਮੇਲੇ 'ਚ ਕਿਹੜੇ ਕਿਹੜੇ ਇਨਾਮ ਰੱਖੇ ਗਏ ਆ?
ਭਾਈ ਪਹਿਲਾ ਫਸਟ ਇਨਾਮ ਹੈ 41,000, ਸੈਕਿੰਡ ਹੈਗਾ 31,000। ਤੇ ਚਾਰ ਕਲੱਬਾਂ ਪਹੁੰਚ ਕੇ ਖੇਡ ਰਹੀਆਂ ਇੱਥੇ, ਇੱਕ ਬੱਚਿਆਂ ਦਾ ਸ਼ੋਅ ਮੈਚ ਵੀ ਹੈ ਜੀ।
ਤੇ ਜਿਹੜੇ ਭਾਈ ਇੱਥੇ ਖਿਡਾਰੀ ਆਏ, ਕਿੱਥੋਂ ਕਿੱਥੋਂ ਆਏ ਟੀਮਾਂ?
ਕਿਹੜੀ ਕਿਹੜੀ ਜਗ੍ਹਾ ਟੀਮਾਂ ਆਈਆਂ?
ਇਹ ਜਿੰਨੇ ਵੀ ਸਟਾਰ ਪਲੇਅਰ ਆ ਜੀ, ਸਾਰੀਆਂ ਵੱਡੀਆਂ ਕਲੱਬਾਂ ਪਹੁੰਚੀਆਂ। ਫਿਰੋਜ਼ਪੁਰ ਦੀ ਆ, ਮਹਿਮਦਵਾਲ ਦੀ, ਇੱਕ USA ਦੀ ਆ, ਇੱਕ ਵਲਟੋਹੇ ਦੀ ਆ ਜੀ।
NRI ਭਰਾਵਾਂ ਦਾ ਵੀ ਸਹਿਯੋਗ ਹੋ ਰਿਹਾ?
NR ਭਰਾਵਾਂ ਦਾ ਸਹਿਯੋਗ ਆ, ਨਗਰ ਨਿਵਾਸੀਆਂ ਦਾ, ਇਲਾਕੇ ਨਗਰ ਨਿਵਾਸੀਆਂ ਦਾ ਸਹਿਯੋਗ ਆ ਜੀ।
ਭਾਈ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਤੁਸੀਂ ਉਹਨਾਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਅਸੀਂ ਉਹਨਾਂ ਕਰਕੇ ਭਾਈ ਇਹ ਟੂਰਨਾਮੈਂਟ ਰੱਖਿਆ ਜੀ, ਵੀ ਨਸ਼ਿਆਂ ਤੋਂ ਦੂਰ ਰਹਿਣ, ਇਹ ਵੱਧ ਤੋਂ ਵੱਧ ਟੂਰਨਾਮੈਂਟ ਕਰਾਓ, ਬੱਚੇ ਖੇਡਾਂ ਨਾਲ ਜੁੜਨ। ਇਹੋ ਹੀ ਅਸੀਂ ਅਪੀਲ ਕਰਦੇ ਹਾਂ ਜੀ।
ਠੀਕ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹਲਵਾਈ, ਪਿੰਡ ਸਰਦੂਲਾਪੁਰ, ਬਲਾਕ ਮੈਂ ਕਰਦਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ।
ਠੀਕ ਹੈ ਜੀ,
ਤੇ ਜਿਹੜੇ ਸਾਡੇ ਨੌਜਵਾਨ ਵਾ, ਇਹਨਾਂ ਨੂੰ ਮੈਂ ਕਹਿੰਦਾ ਵੱਧ ਤੋਂ ਵੱਧ ਪੜ੍ਹਾਈ ਕਰੋ, ਪੜ੍ਹਾਈ ਕਰੋ, ਪੜ੍ਹਾਈ ਕਰਕੇ ਆਪਣਾ ਬਾਹਰ ਵਿਦੇਸ਼ਾਂ ਜਾਣਾ ਵਾ ਤੇ ਜਾਓ, ਠੀਕ ਆ, ਪਰ ਮਾਂ ਪਿਓ ਦੀ ਸੇਵਾ ਕਰੋ। ਜਿਹੜੇ ਬੰਦੇ ਨੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਉਹ ਬੱਚਾ ਨਹੀਂ ਹੈਗਾ ਲਾਇਕ। ਹਾਂਜੀ, ਅੱਜ ਕੱਲ੍ਹ ਮਾਂ ਪਿਓ ਦੀ ਕੀਤੀ ਸੇਵਾ ਜਾਂ ਇੱਕ ਮੁਰਸ਼ਿਦ ਪਾਇਆ ਹੈ, ਗੁਰੂ ਗਰੀਬ ਨਵਾਜ਼ ਨੇ, ਇੱਕ ਰੱਬ ਤੇ ਆਇਆ ਹੈ। ਹਾਂਜੀ, ਵੀ ਜਿਹੜਾ ਬੱਚਾ ਮਾਂ ਪਿਓ ਦੀ ਸੇਵਾ ਕਰਦਾ ਉਹਦੀ ਲਾਈਫ ਚੰਗੀ ਲੰਘੂਗੀ। ਜਿਹੜਾ ਬੱਚਾ ਨਹੀਂ ਮਾਂ ਪਿਓ ਦੀ ਸੇਵਾ ਕਰਦਾ, ਉਹਦੇ ਵਾਸਤੇ ਅੱਜ ਵੀ ਮਾੜਾ ਸਮਾਂ, ਕੱਲ੍ਹ ਵੀ ਮਾੜਾ ਸਮਾਂ। ਹਾਂਜੀ, ਤੇ ਜੇ ਪੈਲੀਆਂ ਦੇ ਮਗਰ ਚੱਲੋ, ਉਹਨਾਂ ਦੇ ਤਾਂ ਅੱਗੇ ਲਿਮਟਾਂ ਵਾ ਬੱਚਿਆਂ ਦੇ। ਬੱਚਿਆਂ ਨੂੰ ਆਪ ਨੂੰ ਉਦਮ ਕਰਨਾ ਪੈਣਾ, ਆਪ ਨੂੰ ਹਿੰਮਤ ਕਰਨੀ ਪੈਣੀ ਆ, ਸਾਰਾ ਕੁਛ ਆਪ ਹੀ ਬੱਚਿਆਂ ਨੇ ਕਰਨਾ।
ਸਾਡਾ ਸਾਵਨ ਸਿੰਘ kapurthala 24, ਉਹਨੇ ਤੁਹਾਡਾ ਨੰਬਰ ਲੈ ਲੈਣਾ, ਤੁਹਾਨੂੰ ਲਿੰਕ ਭੇਜ ਦੇਣਾ।
ਹਾਂਜੀ।
ਤਿੰਨ ਚੈਨਲ ਤੇ ਆਏਗਾ ਪ੍ਰੋਗਰਾਮ।
ਠੀਕ ਹੈ ਭਾਈ,